ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 44ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਕਿ ਜਿਸ ਮਨੁੱਖ ਦੇ ਮਨ ਵਿੱਚ ਇੱਕ ਰੱਬ ਦੀ ਭਗਤੀ ਨਹੀਂ, ਭਾਵ ਜਿਸ ਦੇ ਜੀਵਨ ਦੇ ਅੰਦਰ ਅਕਾਲ ਪੁਰਖ ਜੀ ਵਾਲੇ ਗੁਣ ਨਹੀਂ, ਚੰਗੇ ਗੁਣਾਂ ਤੋਂ ਸੱਖਣਾ ਹੋ ਕੇ ਉਹ ਮਨੁੱਖ ਜੋ ਜੀਵਨ ਜਿਉਂਦਾ ਹੈ, ਉਸ ਦਾ ਜੀਵਨ ਐਸਾ ਹੈ। ਅੱਗੇ ਆਖਦੇ ਨੇ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਸਤਿਗੁਰੂ ਆਖਦੇ ਨੇ ਕਿ ਰੱਬੀ ਗੁਣਾਂ ਤੋਂ ਸੱਖਣਾ ਬੰਦਾ ਜਾਣੋ ਸੂਰ ਅਤੇ ਕੁੱਤੇ ਵਰਗਾ ਹੁੰਦਾ ਹੈ। ਜਿਵੇਂ ਸੂਰ ਦਾ ਸੁਭਾਅ ਹੈ ਕਿ ਉਹ ਗੰਦਗੀ ਵਿੱਚ ਹੀ ਮੂੰਹ ਮਾਰਦਾ ਹੈ ਅਤੇ ਕੁੱਤੇ ਦਾ ਸੁਭਾਅ ਹੈ ਕਿ ਉਹ ਲਾਲਚੀ ਹੈ, ਲੋਭੀ ਹੈ। ਜਿਸ ਬੰਦੇ ਅੰਦਰ ਰੱਬ ਵਾਲੀ ਵਿਚਾਰ ਨਹੀਂ, ਜਾਣੋ ਉਹ ਮਨੁੱਖ ਵੀ ਸੂਰ ਵਾਂਗ ਸੰਸਾਰ ਵਿੱਚ ਬੁਰਾਈ ਦੀ ਗੰਦਗੀ ਹੀ ਇਕੱਠੀ ਕਰਦਾ ਹੈ ਅਤੇ ਕੁੱਤੇ ਦੇ ਨਿਆਈਂ ਲਾਲਚ ਨਾਲ ਭਰਿਆ ਹੋਇਆ ਤੇ ਲਾਲਚ ਵਿੱਚ ਹੀ ਆਪਣਿਆਂ ਤੱਕ ਨੂੰ ਵੀ ਵੱਢਣ ਲੱਗਿਆਂ ਗੁਰੇਜ਼ ਨਹੀਂ ਕਰਦਾ। ਐਸਾ ਜੀਵਨ ਉਸ ਮਨੁੱਖ ਦਾ ਹੈ ਜੋ ਰੱਬੀ ਗੁਣਾਂ ਤੋਂ ਸੱਖਣਾ ਹੋ ਕੇ ਜੀਵਨ ਜਿਉਂਦਾ ਹੈ।